ਨਮਸਕਾਰ, ਤੁਸੀਂ ਦੇਖ ਰਹੇ ਹੋ Punjab J K news, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਇਸ ਵੇਲੇ ਦੀ ਇੱਕ ਵੱਡੀ ਖਬਰ ਤੇ ਅਹਿਮ ਖਬਰ ਜਿਹੜੀ ਤੁਹਾਨੂੰ ਦਿਖਾ ਰਿਹਾ ਕਿ ਸਾਵਣ ਦਾ ਮਹੀਨਾ ਚੱਲ ਰਿਹਾ, ਜਿੱਥੇ ਸ਼ਰਧਾ ਦੇ ਨਾਲ ਲੋਕ ਜਿਹੜੇ ਨੇ ਲੱਸੀ ਪਾਉਣ ਲਈ, ਕੱਚੀ ਲੱਸੀ ਲਈ ਪਾਉਣ ਲਈ ਜਿਹੜੇ ਜਾਂਦੇ ਆਏ ਹਨ। ਇਸੇ ਤਰ੍ਹਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਕੋਲੀਆਂ ਦੇ ਵਿੱਚ ਜਿਹੜਾ ਇੱਕ ਚਮਤਕਾਰ ਦੇਖਣ ਨੂੰ ਮਿਲ ਰਿਹਾ, ਜਿੱਥੇ ਤੁਸੀਂ ਤਸਵੀਰਾਂ ਲਾਈਵ ਦੇਖ ਸਕਦੇ ਹੋ ਕਿ ਲੋਕ ਆਪਣੀ ਸ਼ਰਧਾ ਦੇ ਨਾਲ ਜਿਹੜਾ ਆ ਇੱਥੇ ਜਿਹੜਾ ਕੱਚੀ ਲੱਸੀ ਜਿਹੜੀ ਪਾ ਰਹੇ ਹਨ ਤੇ ਭੋਲੇ ਸ਼ੰਕਰ ਵੱਲੋਂ ਜਿਹੜਾ ਆ ਲਗਾਤਾਰ ਉਸ ਦਾ ਸੇਵਨ ਵੀ ਕੀਤਾ ਜਾ ਰਿਹਾ। ਤਸਵੀਰਾਂ ਦੁੱਧ ਪਾ ਕੇ ਜਿਹੜਾ ਆ ਉਸ ਦਾ ਸੇਵਨ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਲਾਈਵ ਦੇਖ ਸਕਦੇ ਹੋ ਕਿ ਸੰਗਤ ਇਸ ਸਮੇਂ ਜਿਹੜੀ ਆ ਭਰਪੂਰ ਜੋਰਾਂ ਸ਼ੋਰਾਂ ਦੇ ਨਾਲ ਜਿਹੜੀ ਆ ਸ਼ਿਵਜੀ ਮਹਾਰਾਜ ਦੇ ਗੁਣ ਗਾਉਂਦੀ ਹੋਈ ਨਜ਼ਰ ਆ ਰਹੀ ਹੈ।
ਦੁੱਧ ਪਿਲਾਉਣ ਆ ਰਹੀ ਹੈ।
ਤਸਵੀਰਾਂ ਲਾਈਵ ਹਨ, ਚਮਤਕਾਰ ਹੈਗਾ। ਸਮਾਂ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਦਸ ਸਾਢੇ ਦਸ ਦਾ ਸਮਾਂ ਹੈਗਾ। ਸਾਡੇ ਨਾਲ ਕੁਝ ਸੱਜਣ ਇੱਥੋਂ ਦੇ ਜੁੜੇ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਂ ਹੀਰਾ ਲਾਲ ਆ ਸਰ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਹੁਣ ਇੱਥੇ ਜਿਹੜੇ ਆ ਸੰਗਤ ਵੀ ਕਾਫੀ ਹੈਗੀ ਆ, ਸਾਵਣ ਦਾ ਮਹੀਨਾ ਹੈਗਾ,
ਤੇ ਇੱਥੇ ਸਰ ਇਹ ਸ਼ਾਮ ਦਾ ਹੀ ਕੋਈ ਕੋਤਕ, ਇਹ ਸ਼ਾਮ ਦਾ ਹੀ ਕੋਈ ਕੋਤਕ ਵਾਪਰਿਆ ਆ ਮਾਲਕ ਵੱਲੋਂ ਹੀ ਕੋਈ। ਤੇ ਮੈਂ ਵੀ ਘਰ ਸੋ ਗਿਆ ਸੀ ਤੇ ਮੈਨੂੰ ਇੱਥੋਂ ਫੋਨ ਗਿਆ ਤੇ ਕਹਿੰਦੇ ਅੱਜ ਨੰਦੀ ਮਹਾਰਾਜ ਜੀ ਦੁੱਧ ਪੀਣ ਦੇ ਆ। ਮੈਂ ਸੋਚਿਆ ਚਲੋ ਦੇਖਣੇ ਜਾ ਕੇ। ਅਸੀਂ ਵੀ ਜਦੋਂ ਆ ਕੇ ਦੇਖਿਆ ਸਾਕਸ਼ਾਤ ਹੀ ਤੇ ਅਸੀਂ ਪਿਲਾਇਆ ਤੇ ਉਹ ਦੁੱਧ ਜਿਹੜੇ ਵਾਕਈ ਹੀ ਪੀਣ ਦੇ ਨੇ ਇੱਥੇ। ਤੇ ਬੜੀ ਰੌਣਕ ਲੱਗੀ ਦੀ ਸੀ, ਬਾਹਰੋਂ ਵੀ ਸੰਗਤ ਆਈ ਦੀ ਸੀ ਕਾਫੀ, ਤੇ ਕਾਫੀ ਲੋਕ ਜਿਹੜੇ ਚੱਲ ਵੀ ਗਏ ਆ। ਇੱਥੇ ਕਾਫੀ ਸੰਗਤ ਜਿਹੜੀ ਆ ਗੁਣਗਾਨ ਕਰਨ ਦੀ ਭੋਲੇਨਾਥ ਦਾ। ਇਹ ਕੋਈ ਮਾਲਕ ਵੱਲੋਂ ਕੋਈ ਕੋਤਕ ਵਾਪਰਿਆ ਆ। ਇਹ ਪਿੰਡ ਕੋਲੀਆਂ ਦੇ ਵਿੱਚ ਕੋਈ ਮਾਲਕ ਦੀ ਦਇਆ ਮਿਹਰ ਹੋਈ ਹੈ, ਕਿਰਪਾ ਹੋਈ ਹੈ। ਜਿਹੜੀ
ਕਿੰਨੇ ਚਿਰ ਤੋਂ ਜਿਹੜਾ ਮੰਦਿਰ ਇੱਥੇ ਬਣਿਆ ਹੋਇਆ ਹੈ?
ਇਹ ਮੰਦਿਰ ਕੋਈ ਦਸ ਬਾਰਾਂ ਸਾਲ ਤੋਂ ਇੱਥੇ ਜਿਹੜਾ ਇਹ ਬਣਿਆ ਹੋਇਆ ਹੈ।
ਪਹਿਲੀ ਵਾਰੀ ਚਮਤਕਾਰ ਹੋਇਆ
ਇਹ ਪਹਿਲੀ ਵਾਰੀ ਚਮਤਕਾਰ ਹੋਇਆ ਹੈ ਮੰਦਿਰ ਦੇ ਵਿੱਚ।
ਤੇ ਕਿੰਨੀ ਕੁ ਜਿਹੜੀ ਸੰਗਤ ਹੈ ਜਿਹੜੀ ਹੁਣ ਤੱਕ ਜੁੜ ਚੁੱਕੀ ਹੈ ਇੱਥੇ?
ਸੰਗਤ ਇੱਥੇ ਕਾਫੀ, ਮੈਂ ਜਦੋਂ ਆਇਆ ਤੇ ਕਾਫੀ ਸੰਗਤ ਉਸ ਵੇਲੇ ਵੀ ਇੱਥੇ ਗਈ ਵੀ ਹੈ, ਇਹਦੇ ਨਾਲ ਵੱਧ ਚੱਲ ਵੀ ਗਈ ਹੈ ਵਾਪਸ ਹੋ ਕੇ। ਉਹ ਸਾਰਿਆਂ ਨੇ ਆ ਕੇ ਆਪਣਾ ਜਿਹੜਾ ਹੈ ਅਜਮਾਇਸ਼ ਕੀਤੀ ਹੈ ਗੱਲ ਦੀ ਕਿ ਵਾਕਈ ਇਹ ਗੱਲ ਸੱਚੀ ਆ। ਪਰੰਤੂ ਅਸੀਂ ਵੀ ਖੁਦ ਅਜਮਾਇਸ਼ ਕੀਤੀ, ਅਸੀਂ ਪਿਲਾ ਕੇ ਦੇਖਿਆ ਤੇ ਉਹਨਾਂ ਨੇ ਵਾਕਈ ਉਹ ਦੁੱਧ ਪੀਤਾ ਹੈ। ਤੁਸੀਂ ਲਾਈਵ ਫੋਟੋ ਲੈ ਸਕਦੇ ਹੋ, ਲਾਈਵ ਕਵਰਿੰਗ ਕਰ ਸਕਦੇ ਹੋ ਉਹਦੀ, ਦੇਖ ਸਕਦੇ ਹੋ ਕਿ ਵਾਕਈ ਇਹ ਸੱਚ ਹੈ ਕਿ ਝੂਠ ਹੈ।
ਕੀ ਲੱਗਦਾ ਆ ਜੇ ਆਤਮਾ ਆ, ਪ੍ਰਮਾਤਮਾ ਵੀ ਹੈਗਾ ਦੁਨੀਆ ਦੇ ਵਿੱਚ?
ਬਿਲਕੁਲ ਮਾਲਕ ਹੈ ਆ, ਮਾਲਕ ਹੈ ਆ।
ਸਭ ਕੁਛ ਹੈ, ਜੋ ਜੋ ਵੀ ਹੈ ਸੱਚ ਹੈ।
ਤੇ ਇਹ ਸੰਸਾਰ ਜਿਹੜਾ ਹੈ ਚੱਲਣ ਦਾ ਹੈ, ਉਹਦੀ ਸ੍ਰਿਸ਼ਟੀ ਹੈ, ਉਹਨੇ ਆਪਣੇ ਹਿਸਾਬ ਨਾਲ ਚਲਾਈ ਦੀ ਹੈ। ਇਹ ਮਾਲਕ ਹੀ ਜਾਣਦਾ ਜੀ ਇਹਦੇ ਬਾਰੇ।
ਸੋ ਇਹ ਸੱਜਣ ਸਾਡੇ ਨਾਲ ਇੱਥੇ ਕੋਲੀਆਂ ਤੋਂ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਸ਼ਾਮ ਦੇ ਸੱਤ ਵਜੇ ਤੋਂ ਹੀ ਜਿਹੜਾ ਆ ਅ, ਸ- ਅ, ਨੰਦੀ ਮਹਾਰਾਜ ਨੂੰ ਦੁੱਧ ਪਾਇਆ ਜਾ ਰਿਹਾ ਹੈ ਤੇ ਸੱਤ ਵਜੇ ਤੋਂ ਲਗਾਤਾਰ ਜੇ ਗੱਲ ਕਰੀਏ ਤੇ ਹੁਣ ਤੱਕ ਜਿਹੜੇ ਜਿੱਥੋਂ ਵੀ ਸੰਗਤ ਆ ਰਹੀ ਹੈ, ਉਹ ਸ਼ਰਧਾ ਦੇ ਨਾਲ ਸ- ਅ, ਦੁੱਧ ਪਿਲਾ ਰਹੀ ਹੈ ਤੇ ਉਹਨਾਂ ਵੱਲੋਂ ਦੁੱਧ ਵੀ ਸੇਵਨ ਜਿਹੜਾ ਕੀਤਾ ਜਾ ਰਿਹਾ। ਕੁਝ ਹੋਰ ਵੀ ਜਿਹੜੇ ਸਾਡੇ ਨਾਲ ਸੱਜਣ ਜੁੜੇ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ?
ਜੈ ਸ਼ਿਵ ਸ਼ੰਕਰ, ਜੈ ਸ਼ਿਵ ਭੋਲੇ, ਜੈ ਨੰਦੀ ਮਹਾਰਾਜ। ਮੈਂ ਵੀ ਇਹ ਚੀਜ਼ ਨੂੰ ਮਜ਼ਾਕ ਸਮਝਦਾ ਸੀ, ਪਰ ਅੱਜ ਮੈਂ ਚਮਤਕਾਰ ਆਪਣੀ ਹੱਥ ਅੱਖੀ ਦੇਖ ਲਈ ਆ। ਆਪਣੇ ਹੱਥਾਂ ਨਾਲ ਮੈਂ ਨੰਦੀ ਜੀ ਮਹਾਰਾਜ ਜੀ ਨੂੰ ਦੁੱਧ ਪਿਆਇਆ। ਉਹਨਾਂ ਦੇ ਲਾਗੇ ਮੈਂ ਦੋ ਚਮਚੇ, ਜਦੋਂ ਦੋ ਤਿੰਨ ਚਮਚੇ ਨਾਲ ਕੀਤੇ, ਆਪਣੇ ਆਪ ਸ਼ਿਕਰਾ ਵੱਟ ਕੇ ਪੀ ਗਏ ਨੇ। ਮੈਂ ਇਸ ਗੱਲ ਨੂੰ ਬਹੁਤ ਹੈਰਾਨ ਰਿਹਾ, ਮੈਂ ਇਸ ਗੱਲ ਨੂੰ ਮੰਨਦਾ ਨਹੀਂ ਸੀ। ਇਹ ਤਾਂ ਚਮਤਕਾਰ ਹੋ ਗਿਆ ਕੋਲੀਆਂ ਪਿੰਡ ਦੇ ਵਿੱਚ। ਤੇ ਹੁਣ ਤੱਕ ਸੰਗਤ ਦੇਖ ਲਓ ਤੁਹਾਡੇ ਸਾਹਮਣੇ ਜਿੰਨੀ ਵੀ ਹੈ, ਗੁਣਗਾਨ ਗਾਂਦੀ ਵੀ ਹੈ ਨੰਦੀ ਜੀ ਮਹਾਰਾਜ, ਸ਼ਿਵ ਜੀ ਮਹਾਰਾਜ ਦੇ। ਜੈ ਸ਼ਿਵ ਸ਼ੰਕਰ, ਜੈ ਸ਼ਿਵ ਭੋਲੇ।
ਸੋ ਲਗਾਤਾਰ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੀ ਆ ਸੰਗਤਾਂ ਜਿਹੜੀਆਂ ਨਾ ਸ਼ਿਵਜੀ ਮਹਾਰਾਜ ਦੇ ਅਤੇ ਜਿਹੜਾ ਲਗਾਤਾਰ ਗੁਣਗਾਨ ਨੂੰ ਜਿਹੜੀ ਗਾਉਂਦੀ ਹੋਈ ਨਜ਼ਰ ਆ ਰਹੀ ਆ। ਤੁਸੀਂ ਤਸਵੀਰਾਂ ਬਾਹਰ ਦੀਆਂ ਵੀ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੇ ਅ, ਹੁੰਮ ਹੁਮਾ ਕੇ ਲੋਕ ਜਿਹੜੇ ਤੇ ਪਹੁੰਚ ਰਹੇ ਹਨ ਤੇ ਆਪਣੀ ਸ਼ਰਧਾ ਦੇ ਨਾਲ ਜਿਹੜਾ ਹੈ ਉਹਨਾਂ ਨੂੰ ਅ, ਸੇਵਨ ਕਰਵਾ ਰਹੇ ਹਨ। ਅਸੀਂ ਕੋਸ਼ਿਸ਼ ਕਰਾਂਗੇ ਕਿਸੇ ਹੋਰ ਨਾਲ ਵੀ ਗੱਲਬਾਤ ਇੱਥੇ ਅ, ਕਰਨ ਦੀ ਜੁੜੀ ਹੈਗੀ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕੀ ਕਹਿਣਾ ਹੈ ਉਹਨਾਂ ਦਾ, ਕੀ ਨਹੀਂ ਹੈਗਾ, ਕਿਸ ਤਰ੍ਹਾਂ ਦਾ ਜਿਹੜਾ ਇਸ ਸਮੇਂ ਉਹਨਾਂ ਦੇ ਵਿੱਚ ਜਿਹੜਾ ਆ ਅ, ਉਤਸ਼ਾਹ ਹੈਗਾ। ਸਾਵਣ ਦਾ ਮਹੀਨਾ ਹੈਗਾ, ਅੱਜ ਦੂਸਰਾ ਜਿਹੜਾ ਸੋਮਵਾਰ ਹੈਗਾ ਸਾਵਣ ਦੇ ਮਹੀਨੇ ਨੂੰ ਲੈ ਕੇ, ਤੇ ਸਾਡੇ ਨਾਲ ਕੁਝ ਹੋਰ ਵੀ ਜਿਹੜੇ ਇੱਥੇ ਜੁੜੇ ਹਨ। ਹਾਂਜੀ, ਕੀ ਕੀ ਨਾਂ ਹੈ ਆਪਣਾ ਜੀ?
ਸ਼ੁਭਲਤਾ।
ਕੀ ਤੁਸੀਂ ਸਵੇਰ ਦੇ ਸੱਤ ਵਜੇ ਤੇ ਜਿਹੜਾ ਇੱਥੋਂ ਲਗਾਤਾਰ ਤੁਹਾਡੇ ਵੱਲੋਂ ਜਿਹੜਾ ਦੇਖਿਆ ਜਾ ਰਿਹਾ ਦੁੱਧ ਪਿਲਾ ਰਿਹਾ, ਕੀ ਇਹ ਸੱਚਾਈ ਹੈਗੀ ਹੈ ਕਿ ਚਾਹੇ?
ਨਹੀਂ, ਸਵੇ ਸਵੇਰੇ ਦਾ ਨਹੀਂ ਦਿਖਿਆ, ਹੁਣੇ ਆਇਆ ਹੈ, ਰੌਲਾ ਪਿਆ ਤੇ ਖੁਦ ਮੈਂ ਦੁੱਧ ਪਿਲਾਇਆ। ਉਹਦੇ ਅੰਦਰ ਦੁੱਧ ਜ਼ਿਆਦਾ ਜਿਹਦਾ ਬੱਚਾ ਪੀਂਦਾ ਦੁੱਧ ਜਾ ਰਿਹਾ।
ਅੱਛਾ ਜੀ।
ਅਸੀਂ ਲਾਗੇ ਬੈਠੀਏ ਨਜ਼ਦੀਕ ਧਰੋਈਏ ਦਿਖਿਆ।
ਨਹੀਂ, ਇਹ ਸੱਚਾਈ ਹੈਗੀ ਹੈ ਕਿ ਜੇ
ਸੱਚ ਆ, ਖੁਦ ਬੈਠੀ ਦਿਖਿਆ। ਤੁਹਾਨੂੰ ਮੈਂ ਤਾਂ ਹੀ ਸੱਦਾ ਨਹੀਂ, ਸਾਹਮਣੇ ਬੈਠੀ ਦੇਖੋ, ਵੀਡੀਓ ਫੇਰ ਬਣਾਓ, ਸਾਹਮਣੇ ਬੈਠੀ ਦਿਖਿਆ।
ਲੱਗਦਾ ਹੈ ਸਾਵਣ ਦਾ ਮਹੀਨਾ ਹੈਗਾ, ਦੂਸਰਾ ਸੋਮਵਾਰ ਹੈਗਾ, ਸਾਵਣ ਦੇ ਮਹੀਨੇ ਦੀ ਗੱਲ ਕਰੀਏ ਤਾਂ ਸ਼ਰਧਾ ਦੇ ਨਾਲ ਲੋਕ ਆ ਰਹੇ ਨੇ, ਬਾਹਰੋਂ ਵੀ ਦੁਨੀਆ ਆ ਰਹੀ ਹੈ, ਤੇ ਕੀ ਲੱਗਦਾ ਹੈ ਵੀ ਲੋਕਾਂ ਦੀ ਆਸਥਾ ਜਿਹੜੀ ਜੁੜੀ ਹੋਈ ਹੈ, ਚਾਰ ਪੰਜ ਸਾਲ ਤੋਂ, ਦਸ ਸਾਲ ਤੋਂ ਹੋ ਗਿਆ ਮੰਦਰ ਬਣੇ ਹੋਏ, ਤੇ ਪਹਿਲੀ ਵਾਰੀ ਇਹ ਕਿਹੜਾ ਚਮਤਕਾਰ ਦੇਖਣ ਨੂੰ,
ਆਹੋ, ਹਾਂ ਹਾਂ ਆਹੋ, ਹਾਂਜੀ, ਹਾਂ, ਪਹਿਲੀ ਵਾਰੀ, ਪਹਿਲੀ ਵਾਰੀ, ਪਹਿਲੀ ਵਾਰੀ।
ਕਿਸ ਤਰ੍ਹਾਂ ਦਾ ਜਿਹੜਾ ਤੁਸੀਂ ਲੋਕਾਂ ਦੇ ਵਿੱਚ ਉਤਸ਼ਾਹ ਦੇਖ ਰਹੇ ਹੋ?
ਨਹੀਂ, ਪਹਿਲੀ ਵਾਰੀ ਦੇਖਿਆ। ਆਏ ਖੁਦ ਹੁਣ ਆਈਏ ਦਿਖਿਆ, ਰੌਲਾ ਪਿਆ, ਮੈਂ ਕਿਹਾ ਚੱਲ ਦਿਖੀ ਆਨੇ ਇੱਕ ਵਾਰੀ। ਆਹ ਲਾਗੇ ਨਜ਼ਦੀਕ ਬੈਠੀਏ ਦਿਖਿਆ, ਜਿਹਦਾ ਬੱਚਾ ਦੁੱਧ ਪੀਂਦਾ, ਥੱਲੂ ਬਾਚੀ ਦੇ ਦੁੱਧ ਜ਼ਿਆਦਾ ਅੰਦਰ ਜ਼ਿਆਦਾ। ਤੁਹਾਨੂੰ ਤਾਂ ਹੀ ਆਵਾਜ਼ ਦੇਣੀ ਆ ਕਿ ਸਾਹਮਣੇ ਬੈਠੀਏ ਦੇਖੋ ਨਾ ਤੁਸੀਂ।
ਹੁਣ ਤੁਹਾਡਾ ਸਤਸੰਗ ਜਿਹੜਾ ਰਾਤ ਪੂਰੀ ਚੱਲੇਗਾ, ਹੁਣ ਸਵੇਰ ਤੱਕ ਚੱਲੇਗਾ।
ਹੁਣ ਦੇਖੋ ਜੀ, ਹੁਣ ਇੰਦੇ ਹੀ ਸਰਦਾ ਆ ਭਗਤਾਂ ਦੇ, ਭਗਤਾਂ ਦਾ ਹੁਣ ਜਿੰਨੀ ਸਰਦਾ ਹੋਊ।
ਹੁਣ ਨੰਦੀ ਨੰਦੀ ਮਹਾਰਾਜ ਨੂੰ ਕਿਤੇ ਉਹ ਆਫਰਾਂ ਨਾ ਕਰਵਾ ਦਿਓ ਕਿ ਕਿਤੇ ਰਾਤ ਪੂਰਾ ਦੁੱਧ ਹੀ ਪੀਂਦਾ ਰਹੇ ਹੈਂ।
ਨਹੀਂ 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 ਨਹੀਂ।
ਭਾਈ ਦਸ ਕੁਆਂਟਲ ਲਿਆ ਤਾਂ ਨਹੀਂ ਆਫਰਨਾ ਨੰਦੀ ਮਹਾਰਾਜ ਨੇ।
ਅੱਛਾ, ਇਹਦਾ ਮਤਲਬ ਸਵੇਰ ਤੱਕ ਜਿਹੜਾ ਚੱਲੇਗਾ ਤੁਹਾਡੇ ਵੱਲੋਂ, ਅੱਜ ਰਾਤ ਪੂਰਾ ਸਤਸੰਗ ਚੱਲੇਗਾ।
ਚਲੇ ਚਲੇ।
ਸੋ ਇਹਨਾਂ ਦੀ ਆਸ ਹੈਗੀ ਆ ਕਿ ਪੂਰੀ ਰਾਤ ਤੱਕ ਜਿਹੜਾ ਸਤਸੰਗ ਜਿਹੜਾ ਕੀਤਾ ਜਾਏਗਾ। ਸੋ ਇਸੇ ਸੰਬੰਧੀ ਅਸੀਂ ਜ- ਭੋਲੇ ਸ਼ੰਕਰ ਦੇ ਨਾਲ ਜਿਹੜੀ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਇਹ ਤੁਹਾਨੂੰ ਦੱਸ ਦਈਏ ਕਿ ਸਾਵਣ ਦਾ ਜਿਹੜਾ ਦੂਸਰਾ ਸੋਮਵਾਰ ਹੈਗਾ ਤੇ ਲੋਕਾਂ ਦੀ ਆਸਥਾ ਦੇ ਨਾਲ ਜੇ ਗ- ਗੱਲ ਕਰੀਏ ਤਾਂ ਲੋਕ ਜਿਹੜੇ ਇੱਥੇ ਦੁੱਧ ਪਿਆਉਂਦੇ ਵੀ ਨਜ਼ਰ ਆ ਰਹੇ ਹਨ ਤੇ ਇਹਨਾਂ ਵੱਲੋਂ ਜਿਹੜਾ ਆ ਕਿਹਾ ਜਾ ਰਿਹਾ ਕਿ ਲਗਾਤਾਰ ਸਵੇਰ ਤੱਕ ਜਿਹੜਾ ਆ ਸਾਡੇ ਵੱਲੋਂ ਅ, ਅ, ਦੁੱਧ ਜਿਹੜਾ ਪਿਆਇਆ ਜਾਏਗਾ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab J K news. ਹਾਂਜੀ, ਕੀ ਨਾਮ ਆਪਣਾ,
ਰਾਮ ਪਿਆਰੀ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਚਮਤਕਾਰ ਹੋਇਆ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਕੀ ਕਰਨਾ ਚਾਹੁੰਦੇ ਹਾਂ, ਅੱਜ ਸਾਰਾ ਦਿਨ ਅਸੀਂ ਕੀਰਤਨ ਕੀਤਾ ਇੱਥੇ ਤੇ ਹੁਣ ਸ਼ਾਮ ਤੋਂ ਦੁੱਧ ਪੀ ਰਿਹਾ ਨੰਦੀ ਜੀ, ਤੇ ਹੁਣ ਵੀ ਅਸੀਂ ਕੀਰਤਨ ਕਰ ਰਹੇ ਹਾਂ, ਸਾਰਿਆਂ ਦਾ ਭਲਾ ਮੰਗਦੇ ਹਾਂ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਜਿਹੜੇ ਮੁਖੀਆ ਹੈਗੇ ਆ, ਜਿਹੜੇ ਪ੍ਰਧਾਨ ਹੈਗੇ ਆ ਮੰਦਰ ਦੇ, ਪਹਿਲੇ ਉਹਨਾਂ ਨੇ ਦੁੱਧ ਪਿਲਾਇਆ, ਉਹਨਾਂ ਨੇ ਸਾਰਿਆਂ ਨੂੰ ਦੱਸਿਆ ਕਿ ਨੰਦੀ ਜੀ ਦੁੱਧ ਪੀ ਰਿਹਾ, ਤੁਸੀਂ ਵੀ ਪਿਲਾਓ, ਤੇ ਅਸੀਂ ਵੀ ਪਿਲਾਇਆ, ਸਾਰੇ ਪਿੰਡ ਨੇ ਪਿਲਾਇਆ ਦੁੱਧ।
ਇਹ ਸਮਝੋ ਵੀ ਚਮਤਕਾਰ ਦੇਖੀਏ ਵੀ ਪਿੰਡ ਦੇ ਵਿੱਚ ਚਮਤਕਾਰ ਹੋਇਆ।
ਹਾਂਜੀ, ਚਮਤਕਾਰ ਹੋ ਗਿਆ ਪਿੰਡ ਦੇ ਵਿੱਚ।
ਕੀ ਲੱਗਦਾ ਵੀ ਪਿੰਡ ਦੇ ਵਾਸੀਆਂ ਨੂੰ ਚਾਹੇ ਲੋਕਾਂ ਨੂੰ ਮਿਲ ਕੇ ਜਿਹੜਾ ਇਸ ਮੰਦਿਰ ਦੀ ਉਸਾਰੀ ਕਰਨੀ ਚਾਹੀਦੀ?
ਹਾਂਜੀ, ਸੁਧਾਰ ਕਰਨਾ ਚਾਹੀਦਾ ਮੰਦਰ ਦਾ ਥੋੜ੍ਹਾ।
ਹੁਣ ਦੇਖਿਆ ਜਾਏ ਵੀ ਆਲੇ ਦੁਆਲੇ ਗੰਦ ਵੀ ਬਹੁਤ ਹੈਗਾ, ਤੇ ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੋਗੇ?
ਹਾਂਜੀ। ਅਸੀਂ ਕਹਿੰਦੇ ਹਾਂ ਵੀ ਰਲ ਮਿਲ ਕੇ ਚਲੋ ਸੇਵਾ ਪਾਓ, ਸੇਵਾ ਕਰੋ ਤੇ ਗੰਦ ਨਿਕਲੇ ਮੰਦਰ ਦਾ, ਆਲਾ ਦੁਆਲਾ ਪੱਕਾ ਹੋ ਜੇ।
ਉਹ ਤੇ ਹੋਈ ਜਾਣਾ ਆ, ਤੁਸੀਂ ਇਹ ਦੇਖੋ ਮਾਲਕ।
ਹਾਂਜੀ, ਚਮਤਕਾਰ ਹੈ ਭੋਲੇ ਸ਼ੰਕਰ ਦਾ। ਸੌਣ ਮਹੀਨਾ ਚੱਲਦਾ ਪਿਆ, ਅੱਜ ਦੂਸਰਾ ਸੋਮਵਾਰ ਹੈ, ਜੇਠਾ ਸੋਮਵਾਰ ਹੈ ਅੱਜ।
ਕਦੇ ਆਪਣੀ ਜ਼ਿੰਦਗੀ ਦੇ ਵਿੱਚ ਐਸਾ ਚਮਤਕਾਰ ਦੇਖਿਆ ਕਿਤੇ?
ਨਹੀਂ, ਅਸੀਂ ਨਹੀਂ ਦੇਖਿਆ, ਸੁਣਿਆ ਬਹੁਤ ਹੈ ਪਰ ਆਪਣੀ ਅੱਖੀਂ ਨਹੀਂ ਦੇਖਿਆ। ਔਰ ਖੁਦ ਪਿਲਾਇਆ ਦੁੱਧ, ਕੋਲੀ ਇੱਕ ਦੁੱਧ ਪੀਤਾ ਮੇਰੇ ਕੋਲੋਂ।
ਕੀ ਲੱਗਦਾ ਲੋਕ ਕਹਿੰਦੇ ਨੇ ਵੀ ਆਤਮਾ ਹੈ ਤੇ ਪ੍ਰਮਾਤਮਾ ਵੀ ਹੈ, ਕੀ ਹੁਣ ਸੱਚ ਹੋ ਗਿਆ?
ਹਾਂਜੀ ਹਾਂਜੀ, ਸੱਚ ਹੈ।
ਪ੍ਰਮਾਤਮਾ ਵੀ ਹੈਗਾ?
ਜਿੱਥੇ ਮਾਲਕ ਨੂੰ ਮੰਨੀਏ, ਮਾਲਕ ਉੱਥੇ ਹਾਜ਼ਰ ਹੋ ਜਾਂਦਾ ਸੱਚੇ ਦਿਲ ਨਾਲ।
ਹਾਂਜੀ, ਕੀ ਨਾਮ ਆਪਣਾ?
ਸੁਭਲਤਾ।
ਸੁਭਲਤਾ ਜੀ, ਤੁਸੀਂ ਸ਼ਾਮ ਦੇ ਦੇਖ ਰਹੇ ਹੋ, ਸੱਤ ਵਜੇ ਤੋਂ ਲਗਾਤਾਰ ਦੱਸਿਆ ਜਾ ਰਿਹਾ ਇੱਥੇ ਜਿਹੜੇ ਨੰਦੀ ਮਹਾਰਾਜ ਆ ਉਹਨਾਂ ਵੱਲੋਂ ਦੁੱਧ ਸੇਵਨ ਕੀਤਾ ਜਾ ਰਿਹਾ, ਕੀ ਇਹ ਸੱਚਾਈ ਹੈਗੀ?
ਹਾਂਜੀ।
ਤੁਸੀਂ ਆਪ ਲਾਇਆ?
ਹਾਂਜੀ।
ਕਿੰਨੀ ਕੁ ਸੰਗਤ ਜਿਹੜੀ ਇੱਥੇ ਪਹੁੰਚੀ?
ਸੰਗਤ ਕਾਫੀ ਆਈ ਹੈ ਇੱਥੇ।
ਸਾਰਾ ਪਿੰਡ ਪਿਲਾ ਕੇ ਗਿਆ।
ਹਾਂ।
ਹੁਣ ਸਮਾਂ ਕਿੰਨਾ ਹੋ ਰਿਹਾ?
ਸਮਾਂ ਗਿਆਰਾਂ ਵੱਜ ਗਏ ਹੋਣੇ ਆ।
ਕੀ ਲੱਗਦਾ ਸਾਵਣ ਦਾ ਦੂਸਰਾ ਸੋਮਵਾਰ ਹੈਗਾ, ਸੋਣ ਮਹੀਨਾ ਚੜ੍ਹਿਆ
ਹਾਂਜੀ।
ਹਾਂਜੀ ਹਾਂਜੀ।
ਹੋਇਆ ਤੇ ਲੋਕਾਂ ਦੀ ਆਸਥਾ ਵੀ ਜੁੜੀ ਹੈਗੀ ਆ, ਕਾਫੀ ਸੰਗਤ ਜਿਹੜੀ ਮੈਂ ਦੇਖਣ ਨੂੰ ਮਿਲ ਰਹੀ ਹੈ।
ਹਾਂਜੀ, ਅਸੀਂ ਸੋਮਵਾਰ ਹੈ ਅੱਜ, ਅਸੀਂ ਸਵੇਰੇ ਕੀਰਤਨ ਵੀ ਕੀਤਾ, ਸਤਸੰਗ ਹਰ ਸੋਮਵਾਰ ਕਰਨੇ ਆ, ਤੇ ਸ਼ਿਵਜੀ ਮਹਾਰਾਜ ਜੀ ਦਾ ਚਮਤਕਾਰ ਹੋਇਆ।
ਹਾਂ।
ਤੇ ਭਗਵਾਨ ਜੀ ਇੱਥੇ ਬੈਠੇ ਦੇ ਨਾ, ਤਾਂ ਹੀ ਚਮਤਕਾਰ ਹੋਇਆ ਤੇ ਨੰਦੀ ਜੀ ਦੁੱਧ ਪੀਏ ਕਰਦੇ ਨਾ, ਸਾਰੀ ਦੁਨੀਆ ਨੇ ਦੇਖਿਆ।
ਕਿਹੜਾ ਪਿੰਡ ਹੈ?
ਇਹ ਕੋਲਿਆਂ ਚਾਟਕ।
ਕਿੰਨਾ ਚਿਰ ਹੋਇਆ ਮੰਦਰ ਬਣੇ?
ਮੰਦਰ ਦਸ ਬਾਰਾਂ ਸਾਲ ਹੋ ਗਈ ਆ।
ਇਹ ਪਹਿਲੀ ਵਾਰੀ ਚਮਤਕਾਰ ਹੋਇਆ?
ਹਾਂਜੀ।
ਤੇ ਹੁਣ ਤੁਹਾਡਾ ਸਤਸੰਗ ਜਿਹੜਾ ਰਾਤ ਨੂੰ ਵੀ ਚੱਲੇਗਾ?
ਹਾਂਜੀ, ਅਸੀਂ ਸਤਸੰਗ ਕਰੇ ਕਰਨੇ ਆ।
ਰਾਤ ਤੱਕ ਚਲਾਓਗੇ ਪੂਰੀ ਰਾਤ?
ਹਾਂਜੀ।